ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਸਾਡੇ ਚੈਨਲ ਦੇ ਉੱਤੇ। ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਨੂੰ ਦਿਖਾਵਾਂਗੇ ਵੀ ਬਹੁਤ ਹੀ ਆਸਾਨ ਤਰੀਕੇ ਨਾਲ ਤੁਸੀਂ ਬਿਲਕੁਲ ਬਾਜ਼ਾਰ ਵਰਗੀਆਂ ਟੇਸਟੀ ਜਲੇਬੀਆਂ ਘਰੇ ਕਿਵੇਂ ਬਣਾ ਸਕਦੇ ਹੋ। ਇਹ ਇੱਕ ਬਹੁਤ ਹੀ ਆਸਾਨ ਰੈਸਿਪੀ ਹੈ। ਇਹਦੇ ਲਈ ਆਪਾਂ ਇੱਕ ਕਟੋਰੀ ਚੀਨੀ ਲੈ ਲਈ ਹੈ ਤੇ ਇਹਨੂੰ ਆਪਾਂ ਪਾਣੀ ਦੇ ਵਿੱਚ ਪਾਵਾਂਗੇ। ਆਪਾਂ ਚਾਸ਼ਨੀ ਤਿਆਰ ਕਰ ਰਹੇ ਹਾਂ ਜੀ। ਆਪਾਂ ਪੂਰੀ 1.5 ਕੌਲੀ ਦੇ ਕਰੀਬ ਪਾਣੀ ਲਵਾਂਗੇ। ਆਪਾਂ ਇਹਦੇ ਵਿੱਚ ਅੱਧਾ ਚਮਚ ਦੇ ਕਰੀਬ ਇਲਾਇਚੀ ਪਾਊਡਰ ਪਾ ਰਹੇ ਹਾਂ। ਇਹ ਆਪਾਂ ਘਰੇ ਤਿਆਰ ਕਰ ਲਿਆ ਸੀਗਾ। ਇਲਾਇਚੀ ਦੇ ਜਿਹੜੇ ਛਿਲਕੇ ਨੇ ਉਹਨਾਂ ਨੂੰ ਉਤਾਰ ਕੇ ਵਿੱਚ ਵਾਲੇ ਬੀਆਂ ਨੂੰ ਆਪਾਂ ਥੋੜ੍ਹਾ ਜਿਹਾ ਪੀਸ ਲਿਆ ਹੈ। ਇਹਦੇ ਨਾਲ ਇਹ 'ਚ ਬਹੁਤ ਵਧੀਆ ਫਲੇਵਰ ਆਉਂਦਾ ਹੈ। ਤੇ ਹੁਣ ਆਪਾਂ ਜਲੇਬੀਆਂ ਲਈ ਉਰੇ ਆਪਾਂ ਲੈ ਲਈਏ ਅੱਧੀ ਕਟੋਰੀ ਦਹੀਂ ਦੀ। ਦਹੀਂ ਬਹੁਤ ਜ਼ਿਆਦਾ ਖੱਟਾ ਨਹੀਂ ਹੋਣਾ ਚਾਹੀਦਾ। ਤੇ ਇੱਕ ਕਟੋਰੀ ਦੇ ਕਰੀਬ ਆਪਾਂ ਲਿਆ ਹੈ ਮੈਦਾ। ਨਾਲ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਔਰੇਂਜ ਕਲਰ ਪਾਵਾਂਗੇ। ਇੱਕ ਕਟੋਰੀ ਆਪਾਂ ਮੈਦਾ ਲੈ ਲਿਆ ਹੈ, ਨਾਲ ਆਪਾਂ ਪਾਇਆ ਹੈ ਦਹੀਂ। ਤੇ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਨਾ ਹੈ। ਇਹਦੇ ਵਿੱਚ ਗੱਠਾਂ ਨਹੀਂ ਹੋਣੀਆਂ ਚਾਹੀਦੀਆਂ, ਇਹ ਗੱਲ ਦਾ ਤੁਸੀਂ ਧਿਆਨ ਰੱਖਣਾ ਹੈ, ਤਾਂ ਹੀ ਆਪਣੀ ਜਿਹੜੀ ਜਲੇਬੀਆਂ ਨੇ ਉਹ ਵਧੀਆ ਤਿਆਰ ਹੋਣਗੀਆਂ। ਥੋੜ੍ਹਾ ਥੋੜ੍ਹਾ ਕਰਕੇ ਆਪਾਂ ਪਾਣੀ ਪਾ ਪਾ ਕੇ ਇਹਨੂੰ ਮਿਕਸ ਕਰਕੇ ਇੱਕ ਘੋਲ ਤਿਆਰ ਕਰ ਲਾਂਗੇ। ਤੁਸੀਂ ਦੇਖ ਸਕਦੇ ਹੋ ਕੁਛ ਇਹੋ ਜਿਹਾ ਹੋਣਾ ਚਾਹੀਦਾ ਹੈ ਆਪਣਾ ਘੋਲ। ਫਿਰ ਇਹਦੇ ਵਿੱਚ ਆਪਾਂ ਰੰਗ ਪਾ ਲਿਆ ਸੀ ਜੀ। ਕਲਰ ਪਾਉਣਾ ਇਹ 'ਚ ਜ਼ਰੂਰੀ ਹੈ ਕਿਉਂਕਿ ਕਲਰ ਨਾਲ ਹੀ ਇਹਦੇ ਵਿੱਚ ਜਿਹੜਾ ਜਲੇਬੀਆਂ ਦਾ ਰੰਗ ਹੁੰਦਾ ਉਹ ਆਏਗਾ। ਆਪਾਂ ਆਪਣੀ ਚਾਸ਼ਨੀ ਦੇ ਵਿੱਚ ਵੀ ਥੋੜ੍ਹਾ ਜਿਹਾ ਰੰਗ ਪਾ ਲਿਆ ਹੈ। ਇਹ ਆਪਸ਼ਨਲ ਹੈ, ਤੁਸੀਂ ਸਿਰਫ ਆਪਣੇ ਮਿਕਸ ਦੇ ਵਿੱਚ ਪਾਉਂਗੇ ਉਨਾ ਹੀ ਬਹੁਤ ਹੈ, ਪਰ ਅਸੀਂ ਇੱਥੇ ਚਾਸ਼ਨੀ 'ਚ ਵੀ ਪਾ ਲਿਆ ਹੈ। ਇੰਨੇ ਆਪਣੀ ਚਾਸ਼ਨੀ ਤਿਆਰ ਹੋਏਗੀ ਜੀ। ਇੰਨੇ ਆਪਾਂ ਸਾਈਡ 'ਤੇ ਘੀ ਜਿਹੜਾ ਹੈ ਉਹ ਗਰਮ ਕਰ ਲਿਆ ਹੈ। ਆਪਾਂ ਜਲੇਬੀਆਂ ਘਿਓ ਦੇ ਵਿੱਚ ਬਣਾਵਾਂਗੇ। ਜਲੇਬੀਆਂ ਬਣਾਉਣ ਲਈ ਸਾਡੇ ਕੋਲ ਜੀ ਆ ਪਾਈਪਿੰਗ ਬੈਗ ਸੀ, ਇਹ ਕੇਕ ਵਿੱਚ ਯੂਜ਼ ਹੁੰਦਾ ਹੈ। ਜੇ ਤੁਹਾਡੇ ਕੋਲ ਨਹੀਂ ਹੈਗਾ ਇੱਦਾਂ ਦਾ ਕੋਈ ਵੀ, ਤੁਸੀਂ ਲਿਫਾਫਾ ਲੈ ਸਕਦੇ ਹੋ ਪਲਾਸਟਿਕ ਵਾਲਾ। ਬਸ ਇੱਦਾਂ ਆਪਾਂ ਇਹਨੂੰ ਗਲਾਸ ਦੇ ਵਿੱਚ ਪਾ ਕੇ ਇਹਨੂੰ ਚੰਗੀ ਤਰ੍ਹਾਂ ਭਰ ਲਾਂਗੇ ਜੀ, ਜਿਹੜਾ ਕਿ ਆਸਾਨੀ ਨਾਲ ਨਾ ਫਟੇ। ਤੁਸੀਂ ਦੇਖ ਸਕਦੇ ਹੋ। ਬਸ ਇਸ ਤੋਂ ਇਲਾਵਾ ਜੇ ਆਪਾਂ ਨੂੰ ਕੋਈ ਵੀ ਇਹਦੇ ਵਿੱਚ ਇੰਗਰੀਡੀਐਂਟ ਨਹੀਂ ਚਾਹੀਦਾ, ਬਸ ਇੰਨੇ ਕੁ ਸਮਾਨ ਨਾਲ ਹੀ ਆਪਾਂ ਬਿਲਕੁਲ ਬਾਜ਼ਾਰ ਵਰਗੀਆਂ ਜਲੇਬੀਆਂ ਤਿਆਰ ਕਰਾਂਗੇ। ਤੁਸੀਂ ਖਾ ਕੇ ਹੈਰਾਨ ਰਹਿ ਜਾਓਗੇ ਤੇ ਫਰਕ ਨਹੀਂ ਦੱਸ ਪਾਓਗੇ। ਆਪਣਾ ਘਿਓ ਗਰਮ ਹੋ ਗਿਆ ਸੀ, ਫਿਰ ਆਪਾਂ ਜਲੇਬੀਆਂ ਤਿਆਰ ਕਰੀਆਂ ਨੇ।
ਇਹ ਇੱਕ ਬਹੁਤ ਹੀ ਆਸਾਨ ਰੈਸਿਪੀ ਹੈ ਤੇ ਜਲੇਬੀਆਂ ਤੁਸੀਂ ਆ ਖਾ ਕੇ ਦੇਖਣਾ, ਬਿਲਕੁਲ ਹੀ ਬਾਜ਼ਾਰ ਵਰਗੀਆਂ ਤਿਆਰ ਹੁੰਦੀਆਂ ਨੇ। ਤੇ ਤੁਸੀਂ ਦੇਖ ਵੀ ਸਕਦੇ ਹੋ ਆਪਾਂ ਕਿੰਨੀ ਆਸਾਨ ਸਮੱਗਰੀ ਇਹਦੇ ਲਈ ਲਈ ਆ। ਕੁਛ ਵੀ ਆਪਾਂ ਬਹੁਤ ਮਹਿੰਗਾ ਯੂਜ਼ ਨਹੀਂ ਕਰਿਆ। ਇੱਦਾਂ ਹੀ ਆਪਾਂ ਜਲੇਬੀਆਂ ਨੂੰ ਚੰਗੀ ਤਰ੍ਹਾਂ ਫਰਾਈ ਕਰਾਂਗੇ। ਜਿਵੇਂ ਹੀ ਇਹ ਚੰਗੀ ਤਰ੍ਹਾਂ ਸਿੱਕ ਜਾਣਗੀਆਂ, ਫਿਰ ਆਪਾਂ ਇਹਨੂੰ ਕੱਢ ਲਾਂਗੇ। ਸਾਈਡ 'ਤੇ ਆਪਣੀ ਚਾਸ਼ਨੀ ਜਿਹੜੀ ਉਹ ਬਿਲਕੁਲ ਤਿਆਰ ਹੋ ਗਈ ਸੀਗੀ ਤੇ ਆਪਾਂ ਗੈਸ ਬੰਦ ਕਰ ਲਿਆ ਹੈ। ਜਲੇਬੀਆਂ ਕੱਢਣ ਤੋਂ ਬਾਅਦ ਆਪਾਂ ਇਹਨਾਂ ਨੂੰ ਚਾਸ਼ਨੀ ਦੇ ਵਿੱਚ ਪਾਵਾਂਗੇ। ਚਾਸ਼ਨੀ ਹੈ ਜਿਹੜੀ ਉਹ ਆਪਣੀ ਗਰਮ ਹੀ ਹੋਣੀ ਚਾਹੀਦੀ ਹੈ, ਠੰਡੀ ਚਾਸ਼ਨੀ ਦੇ ਵਿੱਚ ਜਲੇਬੀਆਂ ਨਹੀਂ ਪਾਣੀਆਂ ਜੀ, ਆਹ ਗੱਲ ਦਾ ਤੁਸੀਂ ਧਿਆਨ ਰੱਖਣਾ ਹੈ। ਆਪਾਂ ਨਾਲ ਦੀ ਨਾਲ ਤੇਲ 'ਚੋਂ ਘੀ 'ਚੋਂ ਜਲੇਬੀਆਂ ਕੱਢ ਕੱਢ ਕੇ ਆਪਾਂ ਇਹਨੂੰ ਚਾਸ਼ਨੀ ਦੇ ਵਿੱਚ ਪਾਵਾਂਗੇ। ਜੇ ਤੁਸੀਂ ਇਹਨੂੰ ਬਹੁਤ ਟਾਈਮ ਲਈ ਚਾਸ਼ਨੀ ਦੇ ਵਿੱਚ ਰੱਖੋਗੇ ਤਾਂ ਇਹ ਜ਼ਿਆਦਾ ਸੌਫਟ ਹੋ ਜਾਣਗੀਆਂ। ਜੇ ਤੁਹਾਨੂੰ ਕਰਿਸਪੀ ਚਾਹੀਦੀਆਂ ਨੇ, ਬਸ 2 ਸੈਕਿੰਡ ਰੱਖ ਕੇ ਫਿਰ ਜਦੇ ਆਪਾਂ ਕੱਢ ਲਾਂਗੇ ਤੇ ਬਸ ਆਪਣੀ ਜਲੇਬੀਆਂ ਤਿਆਰ ਨੇ। ਬਹੁਤ ਹੀ ਆਸਾਨ ਰੈਸਿਪੀ ਸੀਗੀ। ਜੇ ਤੁਹਾਨੂੰ ਵਧੀਆ ਲੱਗੀ ਹੋਵੇ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ।